ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰਜੀਤ ਸਿੰਘ। ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ ਹੈ। ਸੋ ਅਸੀਂ ਅੱਜ ਦੇ ਮੁੱਦੇ ਦੇ ਵਿੱਚ ਗੱਲ ਕਰਾਂਗੇ ਪੂਰੇ ਪੰਜਾਬ ਦੇ ਵਿੱਚ ਅੱਜ ਖਾਸ ਤੌਰ ਤੇ ਲੋਕਾਂ ਨੂੰ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਕਰਨਾ ਪਿਆ, ਕਿਉਂਕਿ ਸਵੇਰ ਤੋਂ ਹੀ ਲੋਕ ਜਿਹੜੇ ਨੇ ਉਹ ਖੱਜਲ ਖੁਆਰ ਹੋਏ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਬੱਸ ਸਟੈਂਡ ਦੇ ਉੱਪਰ ਜਿਹੜੀਆਂ ਭੀੜ ਆ ਉਹ ਨਜ਼ਰ ਆਈ, ਕਿਉਂਕਿ ਜਿਨ੍ਹਾਂ ਨੇ ਸਫ਼ਰ ਦੇ ਦੌਰਾਨ ਇੱਕ ਥਾਂ ਤੋਂ ਦੂਜੀ ਥਾਂ ਜਾਣਾ ਸੀ ਤਾਂ ਆਖਰਕਾਰ ਜਿਹੜੀਆਂ ਬੱਸਾਂ ਨੇ ਉਹ ਨਹੀਂ ਚੱਲ ਸਕੀਆਂ। ਕਾਰਨ ਕੀ ਸੀ, ਇਹ ਵੀ ਤੁਹਾਨੂੰ ਅਸੀਂ ਜਿਹੜਾ ਪੂਰੀ ਜਾਣਕਾਰੀ ਆ ਉਹ ਪ੍ਰੋਗਰਾਮ ਅੱਜ ਦੇ ਮੁੱਦੇ ਦੇ ਵਿੱਚ ਸਾਂਝੀ ਕਰਾਂਗੇ। ਕਾਰਨ ਇਹ ਸੀ ਕਿ ਅੱਜ ਬਾਰਾਂ ਵਜੇ ਦੇ ਕਰੀਬ ਪੂਰੇ ਪੰਜਾਬ ਦੇ ਵਿੱਚ ਕੱਚੇ ਕਾਮਿਆਂ ਵੱਲੋਂ, ਪੀਆਰਟੀਸੀ ਦੇ ਕੱਚੇ ਕਾਮਿਆਂ ਵੱਲੋਂ ਬਾਰਾਂ ਵਜੇ ਚੱਕਾ ਜਾਮ ਕਰਨਾ ਸੀ। ਚੱਕਾ ਜਾਮ ਇਸ ਕਰਕੇ ਕਰਨਾ ਸੀ ਕਿਉਂਕਿ ਸਰਕਾਰ ਨੇ ਇੱਕ ਪਾਲਿਸੀ ਜਿਹੜੀ ਲਿਆਂਦੀ ਗਈ ਹੈ, ਕਿਉਂਕਿ ਪੰਜਾਬ ਦੇ ਵਿੱਚ ਕਿਲੋਮੀਟਰ ਸਕੀਮ ਜਿਹੜੀਆਂ ਬੱਸਾਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ। ਕਿਲੋਮੀਟਰ ਸਕੀਮ ਦੇ ਅਧੀਨ ਜਿਹੜੀਆਂ ਬੱਸਾਂ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦੀਆਂ ਨੇ ਤੇ ਉਸ ਦੇ ਆਧਾਰ ਤੇ ਜਿਹੜਾ ਹੈ ਆ ਜਿਹੜੇ ਵਰਕਰ ਸਾਹਿਬਾਨ ਨੇ ਉਹਨਾਂ ਨੂੰ ਜਿਹੜਾ ਪੇ ਹੈ, ਸਕੇਲ ਆ ਉਹ ਮਿਲਦਾ। ਤਾਂ ਆਖਰਕਾਰ ਨਵੀਂ ਜਿਹੜੀ ਪਾਲਿਸੀ ਲੈ ਕੇ ਆਉਣੀ ਸੀ ਸਰਕਾਰ ਨੇ, ਤਾਂ ਉਸ ਦਾ ਨਿੱਜੀਕਰਨ ਜਿਹੜਾ ਕੀਤਾ ਜਾਣਾ ਸੀ, ਤਾਂ ਉਸ ਦਾ ਵਿਰੋਧ ਜਿਹੜਾ ਪੂਰੇ ਪੰਜਾਬ ਦੇ ਵਿੱਚ ਕੱਚੇ ਕਾਮਿਆਂ ਵੱਲੋਂ ਕੀਤਾ ਗਿਆ, ਜਿਹਦੇ ਵਿੱਚ ਪੰਜਾਬ ਰੋਡਵੇਜ਼, PUNBUS, PRTC ਦੇ ਕੱਚੇ ਕਰਮਚਾਰੀ, ਤਾਂ ਉਹਨਾਂ ਵੱਲੋਂ ਇਸ ਨਿੱਜੀਕਰਨ ਦਾ ਵਿਰੋਧ ਇਸ ਤਰੀਕੇ ਦੇ ਨਾਲ ਕੀਤਾ ਗਿਆ। ਪਰ ਬੇਸ਼ੱਕ ਪੁਲਿਸ ਨੇ ਪੂਰੇ ਪੰਜਾਬ ਦੇ ਵਿੱਚ ਜਿਹੜੇ PRTC ਦੇ ਕੱਚੇ ਕਾਮਿਆਂ ਦੇ ਲੀਡਰ ਸਾਹਿਬਾਨ ਸੀ, ਤਾਂ ਉਹਨਾਂ ਨੂੰ ਕੁਝ ਲੀਡਰਾਂ ਨੂੰ ਤਾਂ ਰਾਤ ਨੂੰ ਹੀ ਜਿਹੜਾ ਉਹ ਡਿਟੇਨ ਕਰ ਲਿਆ ਗਿਆ ਸੀ, ਤਾਂ ਜੋ ਕਿ ਉਸ ਧਰਨੇ ਦੇ ਵਿੱਚ ਸ਼ਾਮਲ ਨਾ ਹੋ ਸਕਣ। ਤਾਂ ਜਦੋਂ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬੱਸ ਸਟੈਂਡ ਦੇ ਵਿੱਚ ਬੱਸਾਂ ਦਾ ਚੱਕਾ ਜਾਮ ਕਰਨ ਦੀ ਜਿਹੜੀ ਤਿਆਰੀ ਆ ਉਹ ਲਗਾਤਾਰ ਵਿੱਢੀ ਗਈ, ਬੱਸ ਸਟੈਂਡ ਦੇ ਗੇਟ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ, ਰੋਸ ਪ੍ਰਦਰਸ਼ਨ ਸ਼ੁਰੂ ਹੋ ਗਿਆ ਸਰਕਾਰ ਦੇ ਖਿਲਾਫ, ਤਾਂ ਨਾਅਰੇਬਾਜ਼ੀ ਕੀਤੀ ਗਈ। ਤਾਂ ਜਿਹੜੇ ਲੋਕ ਨੇ ਸਵੇਰੇ ਸਵੇਰੇ ਜਿਹੜੇ ਸਰਕਾਰੀ ਕਰਮਚਾਰੀ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ, ਪ੍ਰਾਈਵੇਟ ਜਿਹੜੇ ਲੋਕ ਨੇ ਉਹ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ, ਤਾਂ ਆਖਰਕਾਰ ਉਹਨਾਂ ਨੂੰ ਤਿੰਨ ਤਿੰਨ ਚਾਰ ਚਾਰ ਘੰਟੇ ਜਿਹੜੀ ਆ ਉਹ ਵੇਟ ਕਰਨੀ ਪਈ, ਯਾਨੀ ਕਿ ਉੱਥੇ ਖੜਨਾ ਪਿਆ, ਤਾਂ ਬੱਸਾਂ ਜਿਹੜੀਆਂ ਨੇ ਉਹ ਨਹੀਂ ਚੱਲੀਆਂ। ਤਾਂ ਆਖਰਕਾਰ ਜਦੋਂ ਬੱਸਾਂ ਨਹੀਂ ਚੱਲੀਆਂ ਤਾਂ ਸਵਾਰੀਆਂ ਪਰੇਸ਼ਾਨ ਹੋਈਆਂ, ਤਾਂ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਇਸ ਬਾਰੇ ਭਿਣਕ ਲੱਗੀ, ਯਾਨੀ ਕਿ ਜਾਣਕਾਰੀ ਮਿਲੀ, ਤਾਂ ਪੁਲਿਸ ਪ੍ਰਸ਼ਾਸਨ ਨੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਵੀ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਪਰੇਸ਼ਾਨ ਹੋ ਰਹੇ ਨੇ, ਤਾਂ ਇਹਨਾਂ ਦਾ ਹੱਲ ਕੀ ਹੈ? ਤਾਂ ਹੱਲ ਬੇਸ਼ੱਕ ਨਹੀਂ ਲੱਗਿਆ। ਤਾਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਕੱਚੇ ਕਰਮਚਾਰੀ ਸੀ ਤਾਂ ਇਹ ਰੋਡ ਦੇ ਉੱਪਰ ਬੈਠ ਕੇ ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਉਹਨਾਂ ਨੇ ਕਿਹਾ ਕਿ ਨਿੱਜੀਕਰਨ ਜਿਹੜੀ ਅਸੀਂ ਜਿਹੜਾ ਨਹੀਂ ਹੋਣ ਦੇਵਾਂਗੇ, ਕਿ ਸਾਨੂੰ ਜਿਹੜੇ ਸਾਡੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ, ਤੇ ਹੋਰ ਬੜੀਆਂ ਮੰਗਾਂ ਨੇ ਉਹਨਾਂ ਨੇ ਜ਼ਿਕਰ ਕੀਤਾ। ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਪੰਜਾਬ ਦੇ ਕੁਝ ਸ਼ਹਿਰਾਂ ਦਾ ਜ਼ਿਕਰ ਕਰਾਂਗੇ, ਜਿਹਦੇ ਵਿੱਚ ਖਾਸ ਤੌਰ ਤੇ PRTC ਦੇ ਕੱਚੇ ਕਾਮੇ ਤੇ ਪੁਲਿਸ ਤੇ ਵੀ ਜਿਹੜੀ ਝੜਪ ਆ ਉਹ ਦੇਖਣ ਨੂੰ ਮਿਲੀ ਤੇ ਨਾਲ ਹੀ ਕੁਝ ਤਸਵੀਰਾਂ ਇਹ ਵੀ ਸਾਹਮਣੇ ਆਈਆਂ ਕਿ ਕੁਝ ਜਿਹੜੇ ਮੁਲਾਜ਼ਮ ਸੀ ਤਾਂ ਉਹਨਾਂ ਦੇ ਹੱਥਾਂ ਦੇ ਵਿੱਚ ਪੈਟਰੋਲ ਦੀਆਂ ਜਿਹੜੀਆਂ ਬੋਤਲਾਂ ਸੀ, ਉਹਨਾਂ ਨੇ ਛਿੜਕਾਅ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਦੇ ਉੱਪਰ, ਤਾਂ ਪੁਲਿਸ ਨੇ ਉਹਨਾਂ ਨੂੰ ਬਚਾਉਣ ਦੀ ਪੂਰੀ ਜਿਹੜੀ ਕੋਸ਼ਿਸ਼ ਆ ਕੀਤੀ ਗਈ। ਕੁਝ ਪੁਲਿਸ ਅਧਿਕਾਰੀਆਂ ਦੇ ਨਾਲ ਖਿੱਚੋਧੂਹ ਹੋਈ। ਕੁਝ ਪੁਲਿਸ ਅਧਿਕਾਰੀਆਂ ਨੇ ਉਸ ਮੁਲਾਜ਼ਮਾਂ ਨੂੰ, ਜਿਹੜੇ PRTC ਦੇ ਕੱਚੇ ਮੁਲਾਜ਼ਮ ਨੇ ਜਾਂ PUNBUS ਦੇ ਕੱਚੇ ਮੁਲਾਜ਼ਮ ਨੇ, ਤਾਂ ਉਹਨਾਂ ਨੂੰ ਖਿੱਚ ਧੂਹ ਕਰਕੇ ਬੱਸਾਂ ਦੇ ਵਿੱਚ ਪਾ ਕੇ ਡਿਟੇਨ ਕੀਤਾ ਗਿਆ, ਯਾਨੀ ਕਿ ਉਸ ਧਰਨੇ ਤੋਂ ਖਦੇੜ ਦਿੱਤਾ ਗਿਆ। ਇਹ ਤਸਵੀਰ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਪਟਿਆਲਾ ਦੀ, ਜਿੱਥੇ ਕਿ ਪੁਲਿਸ ਤੇ PRTC ਦੇ ਕੱਚੇ ਕਾਮਿਆਂ ਦੇ ਵਿੱਚ ਜਿਹੜੀ ਹੈ ਖਿੱਚ ਧੂਹ ਜੇ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਕੁਝ ਝਲਕੀਆਂ ਤੁਹਾਨੂੰ ਇਸ ਤਸਵੀਰ ਦੀਆਂ ਤੁਹਾਨੂੰ ਦਿਖਾਉਂਦੇ, ਜਿਹੜੀ ਹੈ ਪਟਿਆਲੇ ਦੇ ਵਿੱਚ ਬੱਸ ਸਟੈਂਡ ਜਦੋਂ ਗੇਟ ਹੀ ਬੰਦ ਕੀਤਾ ਗਿਆ ਤਾਂ ਲੋਕ ਜਿਹੜੇ ਨੇ ਪਰੇਸ਼ਾਨ ਹੋਏ। ਲੋਕਾਂ ਨੇ ਜਿਹੜਾ ਇਸ ਪਰੇਸ਼ਾਨੀ ਨੂੰ ਜਿਹੜਾ ਕਿਤੇ ਨਾ ਕਿਤੇ ਅਧਿਕਾਰੀਆਂ ਦੇ ਕੋਲ ਲੈ ਕੇ ਆਂਦਾ, ਤਾਂ ਆਖਰਕਾਰ ਪੁਲਿਸ ਨੇ ਦੇਖਦਿਆਂ ਹੋਇਆਂ ਉਹ ਸਾਰਾ ਧਰਨਾ ਪ੍ਰਦਰਸ਼ਨ ਜਿਹੜਾ ਖਦੇੜ ਦਿੱਤਾ ਗਿਆ। ਖਦੇੜਨ ਤੋਂ ਬਾਅਦ ਉਹ ਸਾਰੇ ਜਿਹੜੇ ਕਰਮਚਾਰੀ ਸੀ ਬੱਸਾਂ ਦੇ ਵਿੱਚ ਲੱਦ ਕੇ ਉੱਥੋਂ ਲਿਜਾਇਆ ਗਿਆ। ਤਾਂ ਆਖਰਕਾਰ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹੁਣ ਬੱਸ ਸਟੈਂਡ ਦਾ ਜਿਹੜਾ ਗੇਟ ਆ ਉਹ ਖੋਲ੍ਹ ਦਿੱਤਾ ਗਿਆ, ਯਾਨੀ ਕਿ ਹੁਣ ਪਰੇਸ਼ਾਨੀ ਜਿਹੜੀ ਆ ਸਵਾਰੀਆਂ ਨੂੰ ਨਹੀਂ ਆਉਣ ਦਿੱਤੀ ਜਾ ਰਹੀ। ਬੱਸਾਂ ਵੀ ਜਿਹੜੀਆਂ ਨੇ ਕੁਝ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਪਟਿਆਲੇ ਦੀਆਂ, ਪੰਜਾਬ ਦੇ ਜਿਹੜਾ ਇੱਕ ਸ਼ਹਿਰ ਪਟਿਆਲਾ, ਤਾਂ ਜਿੱਥੇ ਕਿ ਖਿੱਚ ਧੂਹ ਦੀਆਂ ਤਸਵੀਰਾਂ ਨੇ ਉਹ ਸਾਹਮਣੇ ਆਈਆਂ ਨੇ, ਉਹ ਦਿਖਾਉਂਦੇ ਹਾਂ।
ਕਾਰਨ ਜਿਹੜਾ ਵਾਰ-ਵਾਰ ਸਰਕਾਰ ਜਿਹੜੀ ਕਿਲੋਮੀਟਰ ਬੱਸਾਂ ਦਾ ਟੈਂਡਰ ਲੈ ਕੇ ਆ ਰਹੀ ਹੈ ਤੇ ਵਾਰ-ਵਾਰ ਅਸੀਂ ਵਿਰੋਧ ਕਰਦੇ ਹਾਂ।
ਪਟਿਆਲਾ ਡਿਪੂ ਦੇ ਕਮੇਟੀ ਮੈਂਬਰ ਜਿੰਨੇ ਸਾਥੀ ਇਹਦੇ ਬੈਠੇ ਆ, ਉਹਨਾਂ ਨੂੰ ਬੇਨਤੀ ਆ ਵੀ ਸਾਥੀਆਂ ਦੇ ਬਹਿਣ ਦਾ ਪ੍ਰਬੰਧ ਕਰੋ।
ਅੱਠ ਤੋਂ ਦਸ ਵਾਰੀ ਸਰਕਾਰ ਟੈਂਡਰ ਲੈ ਕੇ ਆਈ ਤੇ ਅਸੀਂ ਹਰ ਵਾਰ ਵਿਰੋਧ ਕੀਤਾ ਤੇ ਵਿਰੋਧ ਨੂੰ ਸਾਡੇ ਨੂੰ ਵੇਖਦੇ ਹੋਏ ਤੇ ਹਰ ਵਾਰ ਸਰਕਾਰ ਨੇ ਇਹਨੂੰ ਪੋਸਟਪੋਨ ਕੀਤਾ। ਰੱਦ ਕਰਨ ਦੀ ਬਜਾਏ ਉਹਨੂੰ ਪੋਸਟਪੋਨ ਕਰ ਰਹੀ ਹੈ ਸਰਕਾਰ।
ਦਰੀਆਂ ਲੈ ਕੇ ਜਾਓ ਸਾਥੀਓ। ਜਿੰਨੇ ਵੀ ਸਾਥੀ ਵਰਕਰ ਗੱਡੀਆਂ 'ਚ ਬੈਠੇ ਆ, ਬੱਸ ਸਟੈਂਡ ਦੇ ਅੰਦਰ ਨੇ, ਬਾਹਰ ਨੇ ਜਾਂ ਇੱਥੇ ਖੜੇ ਨੇ, ਉਹਨਾਂ ਨੂੰ ਬੇਨਤੀ ਆ ਭਰਾ ਬਣ ਕੇ ਬਹਿ ਜਾਓ ਦਰੀਆਂ ਦੇ।
ਮੰਗਾਂ ਸਾਡੀਆਂ ਇਹੀ ਨੇ ਵੀ ਕਿਲੋਮੀਟਰ ਬੱਸਾਂ ਦੀ ਬਜਾਏ ਸਾਡੀਆਂ ਵਿਭਾਗ ਦੀਆਂ ਮਾਲਕੀ ਵਾਲੀਆਂ ਬੱਸਾਂ ਪਾਈਆਂ ਜਾਣ, ਜਿਹਦੇ ਨਾਲ ਸਾਡਾ ਜਿਹੜਾ ਰੁਜ਼ਗਾਰ ਆ ਉਹ ਪੱਕਾ ਵੀ ਹੋ ਸਕੇ ਤੇ ਸਾਡੀਆਂ ਨੌਕਰੀਆਂ ਵੀ ਪੱਕੀਆਂ ਹੋ ਸਕਣ।
ਤੇ ਪ੍ਰਸ਼ਾਸਨ ਨੂੰ ਕਿਸੇ ਵੀ ਤਰ੍ਹਾਂ ਦਾ ਆਪਣੇ ਵੱਲੋਂ ਆਪਾਂ ਪਹਿਲ ਕਦਮੀ ਨਹੀਂ ਕਰਨੀ ਵੀ ਆਪਾਂ ਅਨੁਸ਼ਾਸਨ ਤੋਂ ਬਾਹਰ ਹੋਈਏ।
ਕਿਲੋਮੀਟਰ ਬੱਸ ਇੱਕ ਪ੍ਰਾਈਵੇਟ ਬੱਸ ਆ ਜਿਹਦਾ ਪੰਜ ਸਾਲ ਦਾ ਟੈਂਡਰ ਹੁੰਦਾ। ਪੰਜ ਸਾਲ ਬਾਅਦ ਜਿਹੜਾ ਪ੍ਰਾਈਵੇਟ ਮਾਲਕ ਆ ਉਹਨੇ ਆਪਣੀ ਬੱਸ ਲੈ ਜਾਣੀ ਹੁੰਦੀ ਤੇ ਲੱਖਾਂ ਰੁਪਈਆ ਵੀ ਨਾਲ ਕਮਾਈ ਕਰਕੇ ਲੈ ਜਾਣਾ ਹੁੰਦਾ।
ਸੋ ਬੇਨਤੀ ਆ ਭਰਾਵਾਂ ਨੂੰ ਵੀ ਦਰੀਆਂ ਤੇ ਬੈਠੋ, ਸ਼ਾਂਤਮਈ ਤਰੀਕੇ ਨਾਲ ਆਪਾਂ ਧਰਨਾ ਪ੍ਰਦਰਸ਼ਨ ਕਰਨਾ ਹੈ।
ਪਰ ਸਾਡੀ ਮੈਨੇਜਮੈਂਟ ਤੇ ਸਰਕਾਰ ਵਾਰ-ਵਾਰ ਇਸ ਨੂੰ ਪਤਾ ਨਹੀਂ ਨਫੇ ਵਾਲਾ ਸੌਦਾ ਕਿਉਂ ਦੱਸ ਰਹੀ ਹੈ ਵੀ ਇਹ ਸਾਡੇ ਵਾਸਤੇ ਫਾਇਦੇਮੰਦ ਆ, ਪਰ ਜਦੋਂ ਕਿ ਇੱਕ ਵਿਭਾਗ ਦੀ ਬੱਸ ਜੇ ਮਾਲਕੀ ਵਾਲੀ ਬੱਸ ਪੈਂਦੀ ਹੈ ਤਾਂ ਉਹ ਬੱਸ ਪੰਦਰਾਂ ਸਾਲ ਸਰਵਿਸ ਦਿੰਦੀ ਹੈ।
ਜੇਕਰ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਹੁੰਦੀ ਆ ਤਾਂ ਉਸ ਦਾ ਅਸੀਂ ਵਿਰੋਧ ਕਰਾਂਗੇ। ਇਸ ਦੇ ਵਿੱਚ ਭਾਵੇਂ ਸਾਨੂੰ ਆਪਣੀਆਂ ਜਾਨਾਂ ਦੀ ਬਲੀ ਦੇਣੀ ਪਵੇ, ਅਸੀਂ ਉਹ ਵੀ ਕਰਾਂਗੇ।
ਕਿੱਥੇ ਪਰ ਕਿਲੋਮੀਟਰ ਨੇ ਪੰਜ ਸਾਲ ਸਰਵਿਸ ਦੇਣੀ, ਉਹ ਵੀ ਪ੍ਰਾਈਵੇਟ ਹੱਥਾਂ ਦੇ ਵਿੱਚ।
ਸੋ ਤੁਸੀਂ ਦੇਖਿਆ ਕਿ ਖਿੱਚ ਧੂਹ ਦੀਆਂ ਤਸਵੀਰਾਂ, ਜੋ ਕਿ PRTC ਦੇ ਕਰਮਚਾਰੀ, PUNBUS ਦੇ ਕਰਮਚਾਰੀ, ਪੁਲਿਸ ਜਿਹੜੀ ਉਸ ਨੂੰ ਕਿਸ ਤਰ੍ਹਾਂ ਜਿਹੜੇ ਘੜੀਸਦੀ ਨਜ਼ਰ ਆ ਰਹੀ ਹੈ, ਕਿਸ ਤਰ੍ਹਾਂ ਜਿਹੜਾ ਬੱਸਾਂ ਦੇ ਵਿੱਚ ਡਿਟੇਨ ਕਰਕੇ ਲੈ ਕੇ ਜਾਂਦਾ ਜਾ ਰਿਹਾ, ਤੇ ਨਾਲ ਹੀ ਕੁਝ ਕਰਮਚਾਰੀ ਜਿਨ੍ਹਾਂ ਦੀਆਂ ਮੰਗਾਂ ਨੇ, ਤਾਂ ਆਖਰਕਾਰ ਮੰਗਾਂ ਕੀ ਨੇ, ਉਹ ਸਰਕਾਰ ਤੋਂ ਕੀ ਮੰਗ ਰਹੇ ਨੇ? ਕਿਉਂਕਿ ਉਹਨਾਂ ਨੇ ਕਿਹਾ ਕਿ ਬੇਸ਼ੱਕ ਸਰਕਾਰਾਂ ਨੇ ਸਾਡੇ ਨਾਲ ਵਾਅਦਾ ਤੇ ਦਾਅਵਾ ਕੀਤਾ ਸੀ ਕਿ ਤੁਹਾਨੂੰ ਪੱਕਾ ਕੀਤਾ ਜਾਵੇਗਾ, ਨਿੱਜੀਕਰਨ ਜਿਹੜਾ ਬੱਸਾਂ ਦਾ ਨਹੀਂ ਹੋਣ ਦਿੱਤਾ ਜਾਵੇਗਾ, ਕੁਝ ਪਾਲਿਸੀਆਂ ਜਿਹੜੀਆਂ ਨੇ ਇਸ ਤਰੀਕੇ ਨਾਲ ਲਿਆਂਦੀਆਂ ਜਾਣਗੀਆਂ, ਤਾਂ ਆਖਰਕਾਰ ਕੀ ਮੰਗਾਂ ਨੇ ਉਹ ਮੁਲਾਜ਼ਮਾਂ ਨੇ ਰੱਖੀਆਂ ਨੇ, ਉਹ ਤੁਹਾਡੇ ਨਾਲ ਜ਼ਿਕਰ ਕਰਦੇ ਹਾਂ।
ਦੇਖੋ ਜੀ, ਜਿਹੜਾ ਅੱਜ ਦਾ ਬੰਦ ਕਰਨ ਦਾ ਸਾਨੂੰ ਨੌਬਤ ਆਈ ਆ, ਜਿਹੜਾ ਅੱਜ ਪੰਜਾਬ ਰੋਡਵੇਜ਼ PUNBUS ਦੇ ਵਿੱਚ ਸਰਕਾਰ ਵੱਲੋਂ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਖੋਲ੍ਹਣ ਜਾ ਰਹੇ ਸੀਗੇ ਦੋ ਵਜੇ, ਤੇ ਸਾਡਾ ਬਾਰਾਂ ਵਜੇ ਸ਼ਾਂਤਮਈ ਗੇਟ ਰੈਲੀਆਂ ਸੀਗੀਆਂ, ਪਰ ਸਰਕਾਰ ਨੇ ਜਿਹੜੇ ਸਾਡੇ ਆਗੂ ਨੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਅੰਦਾਜ਼ ਕੀਤਾ ਗਿਆ ਤੇ ਸਾਨੂੰ ਉਸ ਦੇ ਰੋਸ ਵਜੋਂ ਜਿਹੜੇ ਪਹਿਲੇ ਟਾਈਮ ਤੋਂ ਨੇ ਪੂਰੇ ਪੰਜਾਬ ਦੇ ਜਿਹੜੇ ਬੱਸ ਸਟੈਂਡ ਬੰਦ ਕਰਨੇ ਨੇ, ਉਹ ਬੰਦ ਕਰਨ ਦੀ ਨੌਬਤ ਆਈ ਹੈ ਜੀ। ਮੰਗਾਂ ਜੀ, ਸਾਡੇ ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਰੱਦ ਕੀਤੇ ਜਾਣ, ਮਹਿਕਮੇ ਦੀਆਂ ਆਪਣੀਆਂ ਮਾਲਕੀ ਦੀਆਂ ਬੱਸਾਂ ਪਾਈਆਂ ਜਾਣ, ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕੀਤਾ ਜਾਵੇ ਤੇ ਜਿਹੜੀਆਂ ਹੋਰ ਮੰਗਾਂ ਨੇ ਸਾਡੇ ਮੰਗ ਪੱਤਰ ਵਿੱਚ ਪੰਜਾਬ ਸਰਕਾਰ ਨੂੰ ਦਿੱਤੇ ਹੋਏ ਨੇ, ਜਿਹਤੇ ਵਾਰ-ਵਾਰ ਮੀਟਿੰਗਾਂ ਵੀ ਹੋਈਆਂ ਨੇ ਤੇ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ ਸਾਰੀਆਂ ਬੇਸਿੱਟਾ ਨਿਕਲੀਆਂ ਨੇ। ਸੋ ਉਸਦੇ ਰੋਸ ਵਜੋਂ ਜਿਹੜੇ ਸਾਨੂੰ ਅੱਜ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਨੇ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਸਾਡੇ ਮਸਲੇ ਨੇ, ਮੰਗਾਂ ਨੇ, ਜਾਇਜ਼ ਨੇ, ਉਹਨਾਂ ਦਾ ਹੱਲ ਕੀਤਾ ਜਾਵੇ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਸਰਕਾਰ ਨਾਲ ਮੀਟਿੰਗਾਂ ਸਾਡੀਆਂ ਜੀ ਪੈਂਤੀ ਤੋਂ ਚਾਲੀ ਮੀਟਿੰਗਾਂ ਹੋ ਚੁੱਕੀਆਂ ਨੇ, ਸਾਰੀਆਂ ਮੀਟਿੰਗਾਂ ਬੇਸਿੱਟਾ ਰਹੀਆਂ ਨੇ। ਜਿੱਥੋਂ ਗੱਲ ਸ਼ੁਰੂ ਹੁੰਦੀ ਆ ਉੱਥੇ ਹੀ ਗੱਲ ਖਤਮ ਹੋ ਜਾਂਦੀ ਆ, ਉਹੀ ਮੀਟਿੰਗਾਂ ਵਾਰ-ਵਾਰ ਹੋ ਰਹੀਆਂ ਨੇ ਤੇ ਸਰਕਾਰ ਹੈ ਜਿਹੜੀ ਉਹ ਮਸਲੇ ਨੂੰ ਹੱਲ ਵਾਲੇ ਪਾਸੇ ਨੂੰ ਨਹੀਂ ਜਾ ਰਹੀ ਤੇ ਸਗੋਂ ਪ੍ਰਾਈਵੇਟ ਕਾਰਪੋਰੇਟਾਂ ਨਾਲ ਸਾਂਝ ਵਗਾਉਣ ਦੇ ਲਈ ਵਾਰ-ਵਾਰ ਮਹਿਕਮੇ ਨੂੰ ਖਤਮ ਕਰਨ ਦੇ ਲਈ ਕਿਲੋਮੀਟਰ ਸਕੀਮ ਬੱਸਾਂ ਦੇ ਟੈਂਡਰ ਲੈ ਕੇ ਆ ਰਹੀ ਹੈ ਜੀ।
ਕੀ ਕਾਰਨ ਸਮਝਦੇ ਹੋ ਕਿ ਸਮਝੌਤਾ ਨਹੀਂ ਹੋ ਪਾ ਰਿਹਾ PRTC ਦੇ ਨਾਲ ਸਰਕਾਰ ਦੇ ਮੁਤਾਬਕ?
ਦੇਖੋ ਜੀ, ਅਸੀਂ ਚਾਹੁੰਦੇ ਹਾਂ ਵੀ ਮਹਿਕਮੇ ਨੂੰ ਬਚਾਇਆ ਜਾਵੇ, ਮਹਿਕਮੇ ਵਿੱਚ ਸਰਕਾਰੀ ਬੱਸਾਂ ਪਾਈਆਂ ਜਾਣ। ਜੇ ਮਹਿਕਮੇ ਦੀਆਂ ਸਰਕਾਰੀ ਬੱਸਾਂ ਪੈਣਗੀਆਂ ਤਾਂ ਜਿਹੜੇ ਸਾਡੇ ਪੰਜਾਬ ਦੇ ਬੇਰੁਜ਼ਗਾਰ ਨੇ ਉਹਨਾਂ ਨੂੰ ਰੁਜ਼ਗਾਰ ਦੇ ਸਾਧਨ ਇੱਥੇ ਮੁਹੱਈਆ ਹੋਣਗੇ। ਸੋ ਇਸ ਅਦਾਰਿਆਂ ਨੂੰ ਬਚਾਉਣ ਦੀ ਗੱਲ ਕਰਦੇ ਹਾਂ, ਅਸੀਂ ਪੰਜਾਬ ਦੇ ਖਜ਼ਾਨੇ ਨੂੰ ਬਚਾਉਣ ਦੀ ਗੱਲ ਕਰਦੇ ਹਾਂ। ਇਹ ਲੋਕਾਂ ਦੀ ਸਹੂਲਤ ਦੇ ਅਦਾਰੇ ਨੇ। ਅੱਜ ਤੁਸੀਂ ਦੇਖ ਲਓ, ਇੱਕ ਬੱਸ ਦੇ ਵਿੱਚ ਪੰਜਾਹ ਪੰਜਾਹ ਸਵਾਰੀਆਂ ਹੁੰਦੀਆਂ ਨੇ, ਉਹਦੇ ਵਿੱਚ ਪੰਜਾਹ ਸੀਟਾਂ ਵਾਲੀ ਦੇ ਵਿੱਚ ਸੌ ਪਲੱਸ ਅਸੀਂ ਸਵਾਰੀ ਨੂੰ ਸਫ਼ਰ ਕਰਾ ਰਹੇ ਹਾਂ। ਅਸੀਂ ਉਸ ਬੱਸਾਂ ਦੀ ਮੰਗ ਕਰਦੇ ਹਾਂ ਵੀ ਉਹਨਾਂ ਦੀ ਜਿਹੜੀ ਗਿਣਤੀ ਆ ਉਹ ਵਧਾਈ ਜਾਵੇ, ਇਸ ਅਦਾਰਿਆਂ ਨੂੰ ਬਚਾਇਆ ਜਾਵੇ, ਇਸ ਜਿਹੜੀ ਸਰਕਾਰੀ ਖਜ਼ਾਨੇ ਨੇ ਉਹਦੀ ਲੁੱਟ ਨੂੰ ਬਚਾਇਆ ਜਾਵੇ, ਮਹਿਕਮੇ ਦੀ ਆਪਣੀ ਮਾਲਕੀ ਦੀਆਂ ਬੱਸਾਂ ਪਾਈਆਂ ਜਾਣ। ਦੇਖੋ ਜੀ, ਲੋਕ ਖੱਜਲ ਹੋ ਰਹੇ ਨੇ, ਲੋਕ ਸਫ਼ਰ ਕਰਦੇ ਨੇ ਉਦੋਂ ਵੀ ਖੱਜਲ ਹੁੰਦੇ ਨੇ। ਇੱਕ ਬੱਸ ਦੇ ਵਿੱਚ ਪੰਜਾਹ ਜਾਂ ਅਠਤਾਲੀ ਸੀਟਾਂ ਨੇ ਜਾਂ ਅਠਵੰਜਾ ਸੀਟਾਂ ਨੇ, ਉਹਦੇ ਵਿੱਚ ਵੀ ਅਸੀਂ ਉਹਦੀ ਸ਼ਮਤਾ ਤੋਂ ਡਬਲ ਨੂੰ ਸਫ਼ਰ ਕਰਾ ਰਹੇ ਹਾਂ। ਉੱਥੇ ਜਿਹੜੀਆਂ ਸਾਡੀਆਂ ਮਾਤਾ ਨੇ, ਭੈਣਾਂ ਨੇ, ਜਿਹੜੇ ਬੱਚੇ ਨੇ, ਉਹ ਵੀ ਲਮਕ ਕੇ ਜਾਂ ਖੜੇ ਹੋ ਕੇ ਜਾਂ ਬਹੁਤ ਤੰਗ ਪਰੇਸ਼ਾਨੀ ਨਾਲ ਸਫ਼ਰ ਕਰਦੇ ਨੇ। ਅਸੀਂ ਉਹਨਾਂ ਦੀਆਂ ਮੰਗਾਂ ਨੂੰ ਵੀ ਨਾਲ ਲੈ ਕੇ ਚੱਲ ਰਹੇ ਹਾਂ ਤੇ ਉਸ ਬੱਸਾਂ ਜਿਹੜੀਆਂ ਮਹਿਕਮੇ ਦੀਆਂ ਪੈਣਗੀਆਂ, ਜਿੱਥੇ ਮਹਿਕਮੇ ਦੀ ਤਰੱਕੀ ਹੋਊਗੀ, ਮਹਿਕਮਾ ਵਾਧੇ ਵਾਲੇ ਪਾਸੇ ਜਾਊਗਾ ਤੇ ਉੱਥੇ ਜਿਹੜੇ ਪੰਜਾਬ ਦੇ ਬੇਰੁਜ਼ਗਾਰ ਨੇ ਉਹਨਾਂ ਨੂੰ ਵੀ ਇੱਥੇ ਰੁਜ਼ਗਾਰ ਦੇ ਸਾਧਨ ਮੁਹੱਈਆ ਹੋਣਗੇ।
ਅੱਜ ਧਰਨਾ ਕਿ- ਕਿੰਨੇ ਤੋਂ ਲੈ ਕੇ ਕਿੰਨੇ ਵਜੇ ਤੱਕ ਰਹੇਗਾ?
ਦੇਖੋ ਜੀ, ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਮੈਨੇਜਮੈਂਟ ਵੱਲੋਂ ਧੱਕਾ ਕੀਤਾ ਜਾ ਰਿਹਾ।
ਬੈਠ ਜਾਓ ਯਾਰ, ਤੁਸੀਂ ਆ ਜਾਓ, ਬੈਠੋ, ਕਰੀਏ ਨੇ, ਬਹਿ ਜਾਓ।
ਸਾਡੇ ਜਿਹੜੇ ਆਗੂ ਨੇ ਉਹਨਾਂ ਨੂੰ ਚੁੱਕ ਕੇ ਥਾਣਿਆਂ ਦੇ ਵਿੱਚ ਜਾਂ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਜਿੰਨਾ ਚਿਰ ਪਰ ਇਹ ਟੈਂਡਰ ਰੱਦ ਨਹੀਂ ਹੁੰਦੇ, ਸਾਡੇ ਜਿਹੜੇ ਸਾਥੀ ਚੱਕੇ ਗਏ ਨੇ ਉਹਨਾਂ ਨੂੰ ਬਾਇੱਜ਼ਤ ਬਰੀ ਨਹੀਂ ਕਰਦੇ, ਓਨਾ ਚਿਰ ਇਹ ਸਾਡਾ ਜਿਹੜਾ ਸੰਘਰਸ਼ ਆ ਉਹ ਕਰ ਰਹੇ ਆ। ਜੇ ਲੋੜ ਪਈ ਸਾਨੂੰ ਇਹ ਸੰਘਰਸ਼ ਹੋਰ ਵੀ ਤਿੱਖਾ ਕਰਨਾ ਪਊਗਾ।
ਸਰ, ਤੁਸੀਂ ਸੁਣਿਆ ਜਿਹੜੇ ਖਾਸ ਤੌਰ ਤੇ PRTC PUNBUS ਜਾਂ ਹੋਰ ਕਰਮਚਾਰੀ ਨੇ ਜਿਹੜੇ ਕਿ ਧਰਨਾ ਪ੍ਰਦਰਸ਼ਨ ਕਰ ਰਹੇ ਸੀ, ਤਾਂ ਉਹਨਾਂ ਨੇ ਕਿਹਾ ਕਿ ਸਾਡੇ ਜਿਹੜੇ ਆਗੂ ਸਾਹਿਬਾਨ ਬੀਤੀ ਰਾਤ ਤੋਂ ਹੀ ਜਿਹੜਾ ਡਿਟੇਨ ਕਰ ਦਿੱਤੇ ਗਏ ਸੀ, ਤਾਂ ਉਹਨਾਂ ਨੂੰ ਛੱਡਿਆ ਜਾਵੇ, ਇਸ ਕਰਕੇ ਅਸੀਂ ਜਿਹੜਾ ਧਰਨਾ ਪ੍ਰਦਰਸ਼ਨ ਆ ਉਹ ਖਤਮ ਕਰ ਦੇਵਾਂਗੇ। ਮੀਟਿੰਗ ਦੀ ਗੱਲ ਕੀਤੀ ਗਈ ਸੀ, ਮੀਟਿੰਗਾਂ ਪਹਿਲਾਂ ਵੀ ਬਹੁਤ ਹੋਈਆਂ ਨੇ, ਹੁਣ ਦੁਬਾਰਾ ਫਿਰ ਮੀਟਿੰਗ ਹੋਵੇਗੀ ਕਿ ਵਾਕਈ ਕੋਈ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਿਕਲੇਗਾ ਜਾਂ ਨਹੀਂ। ਤੇ ਇਸੇ ਤਰ੍ਹਾਂ ਹੀ ਮੰਗਾਂ ਜਿਹੜੀਆਂ ਉਹਨਾਂ ਦੀਆਂ ਅਜੇ ਵੀ ਬਰਕਰਾਰ ਨੇ, ਮੰਗਾਂ ਉਹਨਾਂ ਦੀਆਂ ਅਜੇ ਮੰਨੀਆਂ ਨਹੀਂ ਗਈਆਂ। ਸਰਕਾਰ ਮੰਗਾਂ ਮੰਨਦੀ ਆ ਜਾਂ ਨਹੀਂ ਮੰਨਦੀ, ਇਹ ਆਉਣ ਵਾਲੇ ਸਮੇਂ ਤੇ ਜਿਹੜੀ ਸਥਿਤੀ ਆ ਉਹ ਕਲੀਅਰ ਹੋ ਸਕਦੀ ਆ। ਤੇ ਦੂਜੇ ਪਾਸੇ ਸੰਗਰੂਰ ਦੀ ਗੱਲ ਕੀਤੀ ਜਾਵੇ, ਸੰਗਰੂਰ ਦੇ ਵਿੱਚ ਵੀ ਅਦੇਦੀਆਂ ਤਸਵੀਰਾਂ ਸਾਹਮਣੇ ਆਈਆਂ ਕਿ ਜਿਹੜੇ ਮੁਲਾਜ਼ਮ ਸੀ, ਜਿਹੜੇ ਵੱਖ-ਵੱਖ ਕਰਮਚਾਰੀ ਅਧਿਕਾਰੀ ਬੱਸਾਂ ਦੇ, ਪੀਆਰਟੀਸੀ ਦੀ ਗੱਲ ਕੀਤੀ ਜਾਵੇ, PUNBUS ਦੀ ਗੱਲ ਕੀਤੀ ਜਾਵੇ, ਕੱਚੇ ਕਾਮਿਆਂ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਦੇ ਹੱਥਾਂ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ, ਪੈਟਰੋਲ ਦਾ ਜਿਹੜਾ ਛਿੜਕਾਅ ਉਹ ਵੀ ਕੀਤਾ ਗਿਆ। ਪਰ ਪੁਲਿਸ ਨੇ ਉਹਨਾਂ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਕਿਉਂਕਿ ਪੁਲਿਸ ਨੇ ਜਿਹੜਾ ਉੱਥੇ ਜਦੋਂ ਲਾਠੀ ਚਾਰਜ ਕੀਤੀ ਗਈ ਤਾਂ ਉੱਥੋਂ ਧਰਨਾ ਪ੍ਰਦਰਸ਼ਨ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਗਈ। ਉਹ ਵੀ ਤਸਵੀਰਾਂ ਸਾਹਮਣੇ ਆਈਆਂ ਨੇ, ਉਹ ਵੀ ਅਸੀਂ ਤੁਹਾਨੂੰ ਦਿਖਾਈਆਂ। ਪਰ ਆਖਰਕਾਰ ਪੰਜਾਬ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਨ ਦੇ ਨਾਲ ਕੀ ਪੰਜਾਬ ਦੀਆਂ ਮੰਗਾਂ ਜੋ ਜਾਇਜ਼ ਨੇ ਕੀ ਉਹ ਹੱਲ ਹੋ ਜਾਣਗੀਆਂ, ਜਾਂ ਫਿਰ ਇਸੇ ਤਰ੍ਹਾਂ ਪੰਜਾਬ ਦੇ ਕਰਮਚਾਰੀ ਨੇ ਜਾਂ ਪੰਜਾਬ ਦੇ ਲੋਕ ਨੇ ਕੀ ਧਰਨਾ ਪ੍ਰਦਰਸ਼ਨ ਕਰਦੇ ਰਹਿਣਗੇ? ਕਿਉਂਕਿ ਸਰਕਾਰਾਂ ਜਿਹੜੀਆਂ ਮਰਜ਼ੀ ਆਉਣ, ਬੇਸ਼ੱਕ ਪੰਜਾਬ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਨਾ ਕੀ ਇੱਕ ਜਾਇਜ਼ ਹੱਕ ਹੈ। ਬੇਸ਼ੱਕ ਕਾਨੂੰਨ ਦੇ ਮੁਤਾਬਿਕ ਸਾਨੂੰ ਇੱਕ ਧਰਨਾ ਪ੍ਰਦਰਸ਼ਨ ਕਰਨ ਦੀ ਜਿਹੜੀ ਇਜਾਜ਼ਤ ਆ ਜ਼ਰੂਰ ਮਿਲਦੀ ਹੈ, ਕੋਈ ਨਿਰਧਾਰਤ ਹੁੰਦਾ, ਪਰ ਇਸੇ ਤਰ੍ਹਾਂ ਆਮ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਨਾਲ, ਆਮ ਸਵਾਰੀਆਂ ਨੂੰ ਪਰੇਸ਼ਾਨ ਕਰਨ ਦੇ ਨਾਲ ਕੀ ਮਸਲਾ ਇਹ ਹੱਲ ਹੋ ਜਾਵੇਗਾ? ਕੀ ਤੁਸੀਂ ਪੀਆਰਟੀਸੀ ਦਾ ਜਿਹੜਾ ਬੱਸ ਸਟੈਂਡ ਆ ਉਹ ਬੰਦ ਕਰ ਦਿੱਤਾ ਗਿਆ, ਜਿਹੜੇ ਲੋਕ ਪਰੇਸ਼ਾਨ ਹੋਏ ਨੇ, ਜਿਨ੍ਹਾਂ ਨੇ ਕੋਈ ਜ਼ਰੂਰੀ ਕੰਮ ਕਰਨ ਲਈ ਜਾਣਾ ਸੀ, ਜਿਨ੍ਹਾਂ ਦਾ ਕੰਮਕਾਰ ਖੜ ਚੁੱਕਿਆ, ਕਿ ਉਹਨਾਂ ਦੀ ਭਰਪਾਈ ਕੌਣ ਕਰੇਗਾ? ਬੇਸ਼ੱਕ ਪੁਲਿਸ ਨੇ ਉਸ ਧਰਨੇ ਨੂੰ ਖਦੇੜ ਦਿੱਤਾ ਗਿਆ ਕਿ ਆਖਰਕਾਰ ਕੀ ਸਰਕਾਰ ਉਹਨਾਂ ਦੀਆਂ ਮੰਗਾਂ ਮੰਨੇਗੀ? ਇਹ ਵਾਕਈ ਇੱਕ ਸੋਚਣ ਦਾ ਵਿਸ਼ਾ ਹੈ ਕਿ ਸਰਕਾਰ ਉਹਨਾਂ ਦੀਆਂ ਮੰਗਾਂ ਮੰਨੇਗੀ ਜਾਂ ਵਿਚਾਰੇਗੀ। ਇਹ ਆਉਣ ਵਾਲੇ ਸਮੇਂ ਤੇ ਮੈਨੂੰ ਲੱਗਦਾ ਸਥਿਤੀ ਜਿਹੜੀ ਆ ਉਹ ਕਲੀਅਰ ਹੋ ਸਕਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਤਕਰੀਬਨ ਜੇਕਰ ਗੱਲ ਕੀਤੀ ਜਾਵੇ ਤਾਂ ਖਾਸ ਪਟਿਆਲਾ ਦੀ ਆਪਾਂ ਜ਼ਿਕਰ ਕਰਦੇ ਹਾਂ ਤਾਂ ਸੌ ਤੋਂ ਲੈ ਕੇ ਡੇਢ ਸੌ ਦੇ ਕਰੀਬ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਡਿਟੇਨ ਕੀਤਾ ਗਿਆ, ਬੱਸਾਂ ਦੇ ਵਿੱਚ ਬਿਠਾਇਆ ਗਿਆ, ਖਿੱਚ ਧੂਹ ਹੋਈ, ਆਪਸ ਦੇ ਆਪਸ ਦੇ ਵਿੱਚ ਲਾਠੀ ਚਾਰਜ ਵੀ ਕਿਤੇ ਨਾ ਕਿਤੇ ਕੀਤੀ ਗਈ। ਤਾਂ ਫਿਰ ਉਸ ਤੋਂ ਬਾਅਦ ਜਿਹੜੀਆਂ ਆਮ ਲੋਕਾਂ ਦੀਆਂ ਪਰੇਸ਼ਾਨੀਆਂ ਨੇ ਉਸ ਨੂੰ ਜਿਹੜਾ ਦੂਰ ਆ ਉਹ ਕੀਤਾ ਗਿਆ। ਸੋ ਬਿਲਕੁਲ ਤੁਸੀਂ ਦੇਖਿਆ ਵੱਖ-ਵੱਖ ਸ਼ਹਿਰਾਂ ਦੀਆਂ ਤਸਵੀਰਾਂ, ਜਿਹਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਧਰਨਾ ਪ੍ਰਦਰਸ਼ਨ ਜਿਹੜਾ ਲਗਾਤਾਰ ਜਾਰੀ ਰਿਹਾ, ਤਾਂ ਆਖਰਕਾਰ ਜਦੋਂ ਪੁਲਿਸ ਨੇ ਧਰਨਾ ਪ੍ਰਦਰਸ਼ਨ ਨੂੰ ਖਦੇੜਿਆ ਤਾਂ ਪੂਰੇ ਪੰਜਾਬ ਦੇ ਬੱਸ ਸਟੈਂਡ ਦੇ ਵਿੱਚ ਬੱਸਾਂ ਜਿਹੜੀਆਂ ਚੱਲਦੀਆਂ ਨੇ ਉਹ ਚਾਲੂ ਹੋ ਚੁੱਕੀਆਂ ਨੇ।
ਹੁਣ ਪੰਜਾਬ ਦੇ ਇਸ ਹਾਲਾਤਾਂ ਦੀ ਜੇਕਰ ਆਪਾਂ ਗੱਲ ਕੀਤੀ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਧਰਨੇ ਬਹੁਤ ਜ਼ਿਆਦਾ ਹੁੰਦੇ ਨੇ, ਲਾਠੀ ਚਾਰਜ ਵੀ ਜਿਹੜਾ ਪੁਲਿਸ ਵੱਲੋਂ ਮਜਬੂਰਨ ਜਿਹੜਾ ਕੀਤਾ ਜਾਂਦਾ, ਤਾਂ ਆਖਰਕਾਰ ਉਸ ਲਾਠੀ ਚਾਰਜ ਦੇ ਨਾਲ ਕੀ ਵਾਕਈ ਸਰਕਾਰ ਜਿਹੜੀਆਂ ਨੇ ਮੰਗਾਂ ਮੰਨਣ ਲਈ ਜਿਹੜੀ ਆ ਮਜਬੂਰ ਹੋ ਜਾਂਦੀ ਹੈ? ਬੇਸ਼ੱਕ ਇਹ ਕੱਚੇ ਕਾਮੇ ਲਗਾਤਾਰ ਕਹਿ ਰਹੇ ਨੇ ਕਿ ਸਾਡੀਆਂ ਜਿਹੜੀਆਂ ਮੀਟਿੰਗਾਂ ਨੇ ਉਹ ਲਗਾਤਾਰ ਪੰਜਾਬ ਸਰਕਾਰ ਨਾਲ ਬਹੁਤ ਵਾਰ ਹੋ ਚੁੱਕੀਆਂ ਨੇ, ਪਰ ਉਸ ਪੈਨਲ ਦੇ ਜ਼ਰੀਏ ਜਾਂ ਉਸ ਬੈਠਕ ਦੇ ਜ਼ਰੀਏ ਅਜੇ ਤੱਕ ਵੀ ਜਿਹੜਾ ਕੋਈ ਮਸਲਾ ਜਿਹੜਾ ਉਹ ਹੱਲ ਆ ਉਹ ਨਹੀਂ ਹੋਇਆ। ਸੋ ਹੁਣ ਦੇਖਣਾ ਹੋਵੇਗਾ ਜਿਹੜਾ ਅੱਜ ਪੰਜਾਬ ਦੇ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ ਗਿਆ, ਲੋਕ ਜਿਹੜੇ ਪਰੇਸ਼ਾਨ ਹੋਏ ਨੇ, ਬੱਸਾਂ ਜਿਹੜੀਆਂ ਨੇ ਬੰਦ ਕੀਤੀਆਂ ਗਈਆਂ ਨੇ, ਗੇਟ ਬੰਦ ਕੀਤੇ ਗਏ ਨੇ, ਉਸ ਤੋਂ ਬਾਅਦ ਲਾਠੀ ਚਾਰਜ ਕੀਤਾ ਗਿਆ, ਕਿ ਸਰਕਾਰ ਇਹਨਾਂ ਨੂੰ ਬਿਠਾ ਕੇ ਜਾਂ ਇਹਨਾਂ ਦੀ ਮੀਟਿੰਗ ਜਿਹੜੀ ਹੈ ਰੱਖ ਕੇ ਕੋਈ ਮੰਗਾਂ ਮੰਨੇਗੀ ਜਾਂ ਕੀ ਸਥਿਤੀ ਹੋਵੇਗੀ? ਇਸੇ ਸਮੇਂ ਪ੍ਰੋਗਰਾਮ ਅੱਜ ਦੇ ਮੁੱਦੇ ਦੇ ਵਿੱਚ ਫਿਰ ਦੁਬਾਰਾ ਅਸੀਂ ਤੁਹਾਨੂੰ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।